ਭਾਈ, ਸਾਡੇ ਕੋਲ ਇੱਕ ਭੈਣ ਆਈ ਆ, ਦੱਸਦਾ ਹੀ ਹੈ ਕਿ ਇਸ ਭੈਣ ਦਾ ਲਗਭਗ ਛੱਬੀ ਲੱਖ ਰੁਪਈਆ, ਛੱਬੀ ਲੱਖ ਰੁਪਇਆ ਮਾਰ ਲਿਆ ਏਜੰਟ ਨੇ। ਹੁਣ ਗੱਲ ਕਰਦੇ ਆ ਕਿ ਉਹ ਏਜੰਟ ਕਿਹੜਾ ਹੈ ਜੋ ਛੱਬੀ ਲੱਖ ਰੁਪਇਆ ਇੱਕ ਬੰਦੇ ਨਾਲ ਠੱਗੀ ਮਾਰ ਬੈਠਾ ਹੈ। ਤਾਂ ਜੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦੂਸਰੀ ਤਰਫ ਆ ਤਸਵੀਰਾਂ ਵਿਖਾਈਆਂ ਜਾਣ, ਜੇ ਤਸਵੀਰਾਂ ਦੀ ਗੱਲ ਕਰਦੇ ਆ ਤਾਂ ਲਗਭਗ ਇੱਥੇ ਦੋ ਹਜ਼ਾਰ ਬੰਦਾ ਇਕੱਠਾ ਹੋਇਆ, ਤਾਂ ਇੱਕ ਇੱਕ ਬੰਦੇ ਦਾ ਪੰਜ ਲੱਖ, ਦਸ ਲੱਖ, ਪੱਚੀ ਲੱਖ, ਤਾਂ ਕਿੰਨੇ ਕਰੋੜ ਰੁਪਇਆ ਪੰਜਾਬ ਦੇ ਨੌਜਵਾਨਾਂ ਦਾ ਇਸ ਠੱਗ ਏਜੰਟਾਂ ਨੇ ਠੱਗੀ ਦੇ ਵਿੱਚ ਘੇਰ ਲਿਆ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਇਹ ਭੈਣ ਪਹੁੰਚਦੀ ਆ, ਦੁੱਖੜਾ ਸੁਣਾਉਂਦੀ ਆ, ਤਾਂ ਇਹ ਜੋ ਛੋਟਾ ਇਹ ਛੋਟਾ ਬੱਚਾ ਨਾਲ ਹੈ, ਇਹ ਮੁੰਡਾ ਨਾਲ ਹੈ, ਤਾਂ ਇਸ ਮੁੰਡੇ ਦੀ ਜ਼ਿੰਦਗੀ ਖਰਾਬ ਹੋਣ ਦੀ ਗੱਲ ਕਹੀ ਜਾ ਰਹੀ ਹੈ ਕਿ ਇਸ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਆ ਏਜੰਟ ਨੇ। ਔਰ ਗੱਲ ਕਰਦੇ ਆ। ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਕਿੰਨ ਕਿੰਨਾ ਪੈਸਾ ਤੁਹਾਡਾ?
ਮੈਂ ਇਹ ਸਾਡਾ ਪੈਸਾ ਹੈ ਜੀ ਛੱਬੀ ਲੱਖ।
ਤੇ ਏਜੰਟ ਕਿੱਥੋਂ ਦਾ ਰਹਿਣ ਵਾਲਾ?
ਏਜੰਟ ਹੈ ਜੀ ਕੋਨੀ ਪਿੰਡ ਦਾ ਨਵਦੀਪ ਸ਼ਰਮਾ, ਜਿਹਦਾ ਇਹਦਾ ਇਹਨੇ ਨਵਦੀਪ ਰਾਈਟ ਵੇ ਇਹਨੇ ਇੰਸਟੀਚਿਊਟ ਖੋਲ੍ਹਿਆ ਹੋਇਆ ਸੀ ਜੀ ਮੁਕਤਸਰ 'ਚ। ਤੇ ਜਦੋਂ ਅਸੀਂ ਬੇਟੇ ਦੀ ਫਾਈਲ ਲਗਾਈ, ਇਹਨੇ ਮਤਲਬ ਐਗਰੀਮੈਂਟ ਕੀਤਾ, ਚੈੱਕ ਦਿੱਤੇ ਕਿ ਤੁਹਾਡਾ ਬੇਟਾ ਇੰਨੇ ਤਿੰਨ ਮਹੀਨਿਆਂ ਦੇ ਵਿੱਚ ਮੈਂ ਬਾਹਰ ਭੇਜ ਦੂੰਗਾ। ਅਸੀਂ ਵੀ ਟਰਸਟ ਕੀਤਾ ਵੀਰ ਜੀ। ਸਾਨੂੰ ਕਹਿੰਦਾ ਨਾ ਤੁਹਾਡਾ ਵੀਜ਼ਾ ਆ ਗਿਆ, ਅਸੀਂ ਕਹਿੰਦਾ ਵੀ ਮੈਨੂੰ ਪੇਮੈਂਟ ਦੇ ਦਿਓ। ਇਹਨਾਂ ਨੇ ਸਾਡੇ ਤੋਂ ਤਿੰਨ ਇੰਸਟਾਲਮੈਂਟ 'ਚ ਹਾਫ ਹਾਫ ਕਰਕੇ ਪੇਮੈਂਟ ਲਿੱਤੀ। ਬਟ ਅਸੀਂ ਇੱਕ ਆਮ ਜਿਹੇ ਪਰਿਵਾਰ ਦੇ ਇਨਸਾਨ ਆ। ਸਾਡੀ ਇੱਕ ਹੇਅਰ ਡਰੈਸਰ ਦੀ ਸ਼ਾਪ ਆ, ਇੱਕ ਬੈਂਕ, ਛੋਟਾ ਜਿਹਾ ਘਰ ਆ, ਤੇ ਜਿਹਦੇ ਕਰਕੇ ਅਸੀਂ ਕੁਝ ਭੈਣ ਭਰਾਵਾਂ ਤੋਂ, ਬੈਂਕਾਂ ਤੋਂ ਅਸੀਂ ਉਧਾਰਾ ਪੈਸਾ ਲੈ ਕੇ, ਕਿਸ਼ਤਾਂ ਤੇ ਲੋਨ ਕਰਵਾ ਕੇ ਅਸੀਂ ਆਪਣੇ ਬੇਟੇ ਦਾ ਫਿਊਚਰ ਕਾਮਯਾਬ ਕਰਨਾ ਚਾਹਿਆ। ਔਰ ਦੇਖੋ, ਮੇਰੇ ਬੇਟੇ ਦਾ ਫਿਊਚਰ ਕਾਮਯਾਬ ਨਹੀਂ ਹੋਇਆ, ਉਲਟਾ ਮੇਰਾ ਘਰ ਵਿਕਣ ਤੇ ਲੱਗ ਗਿਆ, ਮੇਰੀ ਗੱਡੀ ਵਿਕ ਗਈ, ਮੇਰਾ ਸਲੂਨ ਬੈਂਕ ਕੋਲ ਰੱਖਿਆ। ਤੇ ਵੀਰ ਜੀ ਵੀ ਮੇਰੇ ਬੇਟੇ ਬੇਟੇ ਦਾ ਫਿਊਚਰ ਖਰਾਬ ਕਰਤਾ ਉਸ ਏਜੰਟ ਨੇ। ਜਦੋਂ ਵੀ ਸਾਨੂੰ ਝਾਂਸੇ 'ਚ ਲਿੱਤਾ, ਸਾਡੇ ਤੋਂ ਝਾਂਸੇ 'ਚ ਲੈ ਕੇ ਝੂਠੇ ਵੀਜ਼ੇ ਦਾ ਸਾਨੂੰ ਦੇ ਕੇ ਛੱਬੀ ਲੱਖ ਰੁਪਇਆ ਸਾਡੇ ਤੋਂ ਉਹਨੇ ਲਿਆ। ਠੀਕ ਹੈ ਜੀ, ਤਿੰਨ ਸਾਲ ਹੋ ਗਏ ਸਾਨੂੰ ਬੈਂਕ ਦੀਆਂ ਕਿਸ਼ਤਾਂ ਭਰਦੇ ਹੋਏ। ਤੇ ਵੀਰ ਜੀ, ਮੇਰੇ ਹਸਬੈਂਡ ਇੰਨਾ ਕੁ ਡਿਪਰੈਸ਼ਨ, ਟੈਨਸ਼ਨ 'ਚ ਜਾ ਚੁੱਕੇ ਹੈ ਕਿ ਘਰ ਪਰਿਵਾਰ 'ਚ ਦੇਖੋ ਲੜਾਈ ਝਗੜਾ ਬਹੁਤ ਕੁਛ ਹੋ ਗਿਆ, ਕਿਉਂਕਿ ਅਸੀਂ ਮੈਂਟਲੀ ਸਟ੍ਰੈਸ 'ਚ ਹੋ ਗਏ। ਤੁਸੀਂ ਵੀ ਸਮਝਦੇ ਹੋ ਵੀਰ ਜੀ, ਇਹ ਪੈਸਾ ਕੋਈ ਛੋਟਾ ਨਹੀਂ ਹੈ ਔਰ ਸਾਡੇ ਕੋਲ ਇੰਨਾ ਨਹੀਂ ਸੀ। ਅਸੀਂ ਤਾਂ ਬੈਂਕਾਂ ਤੋਂ ਲੋਨ ਕੀਤਾ, ਕੁਛ ਭੈਣ ਭਰਾਵਾਂ ਤੋਂ ਮੰਗਿਆ, ਜਿਹਦੇ ਕਰਕੇ ਅੱਜ ਸਾਨੂੰ ਬੈਂਕ ਵੀ ਤੰਗ ਕਰ ਰਿਹਾ, ਆਏ ਮਹੀਨੇ ਸਾਨੂੰ ਕਿਸ਼ਤਾਂ ਤੰਗ ਕਰ ਰਹੀਆਂ ਔਰ ਭੈਣ ਭਰਾ ਮੰਗਣ ਵਾਲੇ ਤੰਗ ਕਰ ਰਹੇ ਹੈ। ਤੇ ਵੀਰ ਜੀ, ਇਹ ਮੇਰਾ ਬੇਟਾ ਹੈ, ਇਹਨੂੰ ਉਹਨੇ ਫੇਕ ਟਿਕਟਾਂ ਦਿੱਤੀਆਂ, ਡਮੀ ਦਿੱਤੀਆਂ, ਸਾਨੂੰ ਚੰਡੀਗੜ੍ਹ ਭੇਜਿਆ ਗਿਆ। ਚੰਡੀਗੜ੍ਹ ਭੇਜਤਾ ਜੀ, ਤੁਹਾਡੀਆਂ ਆਹ ਦੇਖੋ ਫੇਕ ਇਹਦੇ ਵਿੱਚ ਡੰਮੀ ਟਿਕਟਾਂ ਸਭ ਕੁਝ ਹੈ। ਸਾਨੂੰ ਕਹਿੰਦਾ ਤੁਸੀਂ ਚੰਡੀਗੜ੍ਹ ਚਲੇ ਜਾਓ, ਦੁਬਈ ਤੁਹਾਡਾ ਦੋ ਦਿਨ ਦਾ ਸਟੇ ਹੈ, ਉਸ ਤੋਂ ਬਾਅਦ ਚਾਰ ਦਿਨ ਤੋਂ ਬਾਅਦ ਤੁਹਾਡੇ ਬੇਟੇ ਦਾ ਆਸਟ੍ਰੇਲੀਆ ਦਾ ਵੀਜ਼ਾ ਖੁਦ ਦੇ ਕੇ ਫਲਾਈਟ ਕਰਵਾਉਂਗਾ। ਬਟ ਸਭ ਕੁਝ ਫਰੋਡ, ਧੋਖਾ। ਮੇਰਾ ਬੇਟਾ ਚਾਰ ਮਹੀਨੇ ਇੱਕ ਕਮਰੇ ਦੇ ਵਿੱਚ ਤਾੜ ਕੇ ਬਿਠਾਤਾ ਦੁਬਈ 'ਚ। ਅਸੀਂ ਰੋਜ਼ ਰੋ ਰੋ ਕੇ, ਰੋ ਰੋ ਕੇ, ਵੀਰ ਜੀ ਮੈਂ ਸ਼ੂਗਰ ਦੀ ਪੇਸ਼ੈਂਟ ਆ, ਮੈਂ ਸੁਸਾਈਡ ਤੱਕ ਆ ਗਈ ਸੀ ਘਰ।